ਤੇ ਅੱਜ ਇਹ ਤਿੰਨੋਂ ਮੈਂਬਰ, ਦੋ ਭੈਣਾਂ ਤੇ ਬਾਪ, ਆਪਣੇ ਘਰ ਦੇ
ਆਵਾਜ਼ ਆਈ ਆ, ਮੇਰੇ ਬੱਚੇ ਦੀ ਆਵਾਜ਼ ਆਈ ਆ।
ਉਸ ਮੈਂਬਰ ਨੂੰ ਲੈਣ ਆਏ।
ਬੱਚੇ ਦੀ ਆਵਾਜ਼ ਆਈ ਆ। ਮੈਂ ਆਵਾਜ਼ ਪਛਾਣ ਲੈਂਦਾ ਵਾ।
ਪਛਾਣ ਲੈਣਾ ਆਵਾਜ਼ ਬਾਪੂ?
ਹਾਂਜੀ ਬਾਬਾ, ਸ਼ੁਭਮ, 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 ਸ਼ੁਭਮ ਕਿੱਥੇ ਹੈ ਤੇਰਾ? ਸ਼ੁਭਮ ਕਿੱਥੇ ਹੈ? ਸ਼ੁਭਮ, ਸ਼ੁਭਮ, ਸ਼ੁਭਮ।
ਤੁਰ ਗਿਆ ਤੈਨੂੰ ਘਰ ਦਾ ਨਹੀਂ ਪਤਾ।
ਭਾਈ, ਤੁਹਾਡੀ ਬੜੀ ਮਿਹਰਬਾਨੀ।
ਨਹੀਂ, ਨਹੀਂ ਬਾਪੂ, ਐ ਨਾ ਕਹਿ, ਐ ਨਾ ਕਹਿ। ਕੋਈ ਨਹੀਂ। ਅੱਜ ਕਰੀਬ ਇੱਕ ਮਹੀਨੇ ਬਾਅਦ ਆਪਦੇ ਪਰਿਵਾਰ ਨੂੰ ਮਿਲਿਆ। ਇੱਕ ਮਹੀਨਾ ਪਹਿਲਾਂ ਘਰੋਂ ਨਿਕਲਿਆ ਸੀ। ਸੁਰਿੰਦਰ ਕੁਮਾਰ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਕਿੱਥੋਂ ਆਏ ਆ?
ਭਾਰਗੋ ਕੈਂਪ ਜਲੰਧਰ ਜੀ।
ਕਿਹੜਾ ਕੈਂਪ?
ਜਲੰਧਰ ਭਾਰਗੋ ਕੈਂਪ।
ਭਾਰਗੋ ਕੈਂਪ ਜਲੰਧਰ, ਠੀਕ ਆ, ਠੀਕ ਆ, ਠੀਕ ਆ। ਬਾਪੂ, ਤੁਹਾਡਾ ਬੇਟਾ ਗੁੰਮ ਗਿਆ ਸੀ?
ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਗੁੰਮੇ ਨੂੰ?
ਇਹ 27 ਤਰੀਕ ਸਵੇਰ ਦਾ ਨਿਕਲਿਆ ਜੀ ਘਰੋਂ ਜੀ।
ਕਿਹੜੇ ਮਹੀਨੇ?
ਆਹ ਪਿਛਲੇ ਮਹੀਨੇ, ਇਸੇ ਮਹੀਨੇ ਗਿਆ ਜੀ। ਪਹਿਲਾ ਨੌ, ਕਿਹੜੇ 11 ਮਹੀਨਾ ਗਿਆ।
ਹੋ ਗਏ ਕਿੰਨੇ, 10-12 ਦਿਨ ਹੋ ਗਏ?
ਨਹੀਂ, ਨਹੀਂ, ਅੱਜ ਮਹੀਨਾ ਸਮਝ ਲਓ ਚੱਲਿਆ ਜੀ।
ਮਹੀਨਾ ਹੋਣ ਵਾਲਾ ਆ, 27 ਨੂੰ।
ਮਹੀਨਾ, 27 ਤਰੀਕ ਮਹੀਨਾ ਹੋ ਜਾਣਾ।
ਪਿਛਲੀ 27 ਨੂੰ ਹੋਇਆ ਸੀ।
27 ਨੂੰ, ਹਾਂਜੀ।
ਮਹੀਨਾ ਹੋ ਜਾਣਾ ਵਾ।
ਹਾਂਜੀ।
ਕਿੰਨਾ ਪੜ੍ਹਿਆ ਇਹ?
10 ਕੀਤੀ।
ਕੀ ਹੋਇਆ ਪੁੱਤ, ਅੱਗੇ ਵੀ ਚਲੇ ਜਾਂਦਾ ਘਰੋਂ?
ਨਹੀਂ, ਪਹਿਲਾਂ ਜਾਂਦਾ ਏ, ਲੋਕਲ ਹੀ ਜਾਂਦਾ, ਵਾਪਸ ਆ ਜਾਂਦਾ ਸੀ। ਮੰਮੀ ਦੀ ਡੈਥ ਕਰਕੇ ਨਾ ਜ਼ਿਆਦਾ ਹੋ ਗਿਆ ਸੀ।
ਤੇ ਮੰਮੀ ਦੀ ਡੈਥ ਤੋਂ ਬਾਅਦ ਇਦਾਂ ਹੋ ਗਿਆ?
ਹਾਂਜੀ, ਨਹੀਂ, ਪਹਿਲਾਂ ਵੀ ਦਿਮਾਗੀ ਪ੍ਰੋਬਲਮ, ਜਿੱਦਾਂ ਹਵਾ ਦਾ ਰੁੱਖ ਬਦਲਦਾ ਹੈ ਨਾ, ਉਦਾਂ ਦਾ ਹੁੰਦਾ ਹੈਗਾ। ਜਿੱਦਾਂ ਦੀਵਾਲੀ ਲਾਗੇ ਆ ਗਈ, ਉਦੋਂ ਹੁੰਦਾ ਸਿਰਫ।
ਜਦੋਂ ਮੌਸਮ ਚੇਂਜ ਹੁੰਦਾ ਨਾ, ਇਹ ਦਵਾਈ ਬੰਦ ਕਰ ਦਿੰਦਾ।
ਮੈਂ ਅੰਮ੍ਰਿਤਸਰ ਦੇ ਮੈਂਟਲ ਹਸਪੀਟਲ ਦਵਾਈ ਖਵਾਈ ਇਹਨੂੰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸੁਪਨਿਆਂ ਦੇ ਘਰ ਵਿੱਚ ਇੱਕ ਪਰਿਵਾਰ ਆਇਆ ਜੀ, ਭਾਰਗੋ ਕੈਂਪ ਜਲੰਧਰ ਤੋਂ। ਜਲੰਧਰ ਸ਼ਹਿਰ ਦਾ ਇੱਕ ਨੌਜਵਾਨ ਗੁੰਮਿਆ ਹੋਇਆ ਸੀ, ਜਿਹੜਾ ਗਵਾਚਿਆ ਹੋਇਆ ਸੀ, ਉਹ ਸਾਡੇ ਸੁਪਨਿਆਂ ਦੇ ਘਰ 'ਚ ਮਿਲਿਆ ਕੱਲ੍ਹ। ਕੱਲ੍ਹ ਦੀਪਕ ਨਾਂ ਦਾ ਇੱਕ ਵੀਰ ਲੁਧਿਆਣੇ ਐਮਬੀਡੀ ਮਾਲ ਦੇ ਬਾਹਰ ਤੋਂ ਇੱਕ ਨੌਜਵਾਨ ਨੂੰ ਲੈ ਕੇ ਆਉਂਦਾ, ਜਿਹੜਾ ਅਰਧ ਨਗਨ ਹਾਲਤ ਦੇ ਵਿੱਚ ਘੁੰਮ ਰਿਹਾ, ਠੰਡ ਦੇ ਵਿੱਚ ਥੱਲਿਓਂ ਨੰਗਾ ਤੇ ਗਿੱਲਾ, ਤੇ ਫਲਾਈਓਵਰ ਦੇ ਉੱਤੇ ਤੁਰਿਆ ਜਾਂਦਾ। ਉਹਨੂੰ ਕੋਈ ਮਤਲਬ ਨਹੀਂ, ਮੀਂਹ ਪਈ ਜਾਂਦਾ, ਗਿੱਲਾ ਹੋਈ ਜਾਂਦਾ, ਠੰਡ ਇੰਨੀ ਜ਼ਿਆਦਾ, ਉਹ ਆਪਦੀ ਚਾਲ ਤੁਰਿਆ ਜਾਂਦਾ, ਜਿਵੇਂ ਪੈਰਾਂ ਤੇ ਸੱਟਾਂ ਲੱਗੀਆਂ, ਸੋਜਸ਼ ਹੋਈ ਹੋਈ ਆ, ਤੇ ਉਹਨੂੰ ਕੋਈ ਸੋਝੀ ਨਹੀਂ। ਜਦੋਂ ਉਹ ਤੋਂ ਨਾਮ ਪੁੱਛਿਆ, ਸਾਹਿਬਾ ਨਾਂ ਦੱਸਦਾ ਆਪਣਾ, ਆਪਣੇ ਪਿਓ ਦਾ ਨਾਂ ਛਿੰਦੋ, ਸੱਤੂ, ਇਹੋ ਜਿਹਾ ਕੋਈ ਸੋਝੀ ਨਹੀਂ, ਨਾ ਐਡਰੈਸ ਦੱਸ ਰਿਹਾ, ਨਾ ਕੁਛ ਨਾਮ ਸਹੀ ਦੱਸ ਰਿਹਾ। ਅਸੀਂ ਵੀਡੀਓ ਸਾਂਝੀ ਕਰਦੇ ਹਾਂ, ਫੇਸਬੁੱਕ ਤੇ ਪਾਉਂਦੇ ਹਾਂ, ਤਾਂ ਵੀਡੀਓ ਸਾਂਝੀ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਦਾ, ਸਾਡੇ ਕੋਲੇ ਵੀ ਉਹਦੀ ਗੁੰਮਸ਼ੁਦਾ ਦੀ ਰਿਪੋਰਟ ਆਈ ਹੋਈ ਸੀਗੀ।
ਫਿਰ ਅਸੀਂ ਉਹ ਮੈਚ ਕਰਦੇ ਹਾਂ ਫੋਟੋ, ਤਾਂ ਸਾਨੂੰ ਪਤਾ ਲੱਗਦਾ ਵੀ ਇਹ ਤਾਂ ਉਹੀ ਮੁੰਡਾ ਵਾ ਜਿਹਦੀ ਆਪਾਂ ਨੇ ਕੋਲੇ ਗੁੰਮਸ਼ੁਦਾ ਦੀ ਫੋਟੋ ਆਈ ਹੋਈ ਆ। ਤਾਂ ਅੱਜ ਅਸੀਂ ਪਰਿਵਾਰ ਨੂੰ ਬੁਲਾਉਂਦੇ ਆ। ਸੁਰਿੰਦਰ ਕੁਮਾਰ ਜੀ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਲਗਭਗ ਖਤਮ ਹੋ ਚੁੱਕੀ ਆ, ਜੀਵਨ ਸਾਥਣ ਸੀ ਉਹ ਵੀ ਤੁਰ ਗਈ ਇਸ ਦੁਨੀਆ ਤੋਂ। ਇੱਕ ਪੁੱਤ ਆ ਇਕਲੌਤਾ, ਉਹ ਮੈਂਟਲੀ ਅਪਸੈਟ ਹੋਇਆ ਹੋਇਆ ਕਈ ਸਾਲਾਂ ਤੋਂ। ਇਹਨਾਂ ਦਿਨਾਂ ਦੇ ਵਿੱਚ ਸਰਦੀਆਂ ਜਦੋਂ ਸ਼ੁਰੂ ਹੁੰਦੀਆਂ ਉਦੋਂ ਅਪਸੈਟ ਹੋ ਜਾਂਦਾ, ਬਾਕੀ ਟਾਈਮ ਠੀਕ ਰਹਿੰਦਾ। ਦੋ ਭੈਣਾਂ ਵਾ ਸੁਰਿੰਦਰ ਕੁਮਾਰ ਜੀ ਦੀਆਂ, ਦੋ ਬੇਟੀਆਂ ਵਾ ਤੇ ਇੱਕ ਬੇਟਾ। ਬੇਟੀਆਂ ਵਿਆਹੀਆਂ ਹੋਈਆਂ, ਆਪੋ ਆਪਣੇ ਘਰੇ ਆ, ਉਹ ਵੀ ਆਪਦਾ ਕਮਾਉਂਦੇ ਆ, ਖਾਂਦੇ ਆ, ਪੂਰੇ ਸੂਰੇ ਆ। ਤੇ ਇਹ ਦੋਨੋਂ ਪਿਓ ਪੁੱਤ ਆਪਣੇ ਘਰ ਦੇ ਵਿੱਚ ਰਹਿੰਦੇ ਆ। ਪਰ ਜਦੋਂ ਪੁੱਤ ਬਰਾਬਰ ਦਾ ਹੋ ਜਾਵੇ, ਜਿਹਨੇ ਜ਼ਿੰਮੇਵਾਰੀ ਚੱਕਣੀ ਹੋਵੇ, ਉਹ ਪੁੱਤ ਜਿਹਨੇ ਸੁੱਖ ਦੇਣਾ ਹੋਵੇ, ਆਰਾਮ ਦੇਣਾ ਹੋਵੇ, ਉਹ ਪੁੱਤ ਕਮਲਾ ਹੋ ਜਾਵੇ, ਉਹਨੂੰ ਸੋਝੀ ਨਾ ਰਵੇ ਆਪਣੇ ਆਪ ਦੀ, ਉਹਨੂੰ ਲੀੜੇ ਪਾਉਣ ਦੀ ਸੋਝੀ ਨਾ ਰਵੇ, ਗੱਲ ਕਰਨ ਦਾ ਪਤਾ ਨਾ ਲੱਗੇ, ਤਾਂ ਉਹ ਬਾਪ ਦੇ ਸਿਰ ਤੇ ਕੀ ਬੀਤਦੀ ਆ। ਤੇ ਉਹ ਬਾਪ ਦੀਆਂ ਅੱਖਾਂ ਅੰਨੀਆਂ ਹੋ ਜਾਂਦੀਆਂ, ਮੂਹਰੇ ਹਨੇਰਾ ਦਿਖਣ ਲੱਗ ਜਾਂਦਾ ਅੱਖਾਂ ਦੇ, ਜਦੋਂ ਘਰ ਦਾ ਭਵਿੱਖ, ਪਰਿਵਾਰ ਦਾ ਵੰਸ਼ ਇਸ ਹਾਲਾਤ 'ਚ ਪਹੁੰਚ ਜਾਂਦਾ। ਤੇ ਅੱਜ ਇਹ ਤਿੰਨੋਂ ਮੈਂਬਰ, ਦੋ ਭੈਣਾਂ ਤੇ ਬਾਪ, ਆਪਣੇ ਘਰ ਦੇ
ਆਵਾਜ਼ ਆਈ ਆ, ਮੇਰੇ ਬੱਚੇ ਦੀ ਆਵਾਜ਼ ਆਈ ਆ,
ਉਸ ਮੈਂਬਰ ਨੂੰ ਲੈਣ ਆਏ ਨੇ।
ਮੇਰੇ ਬੱਚੇ ਦੀ ਆਵਾਜ਼ ਆਈ ਆ। ਮੈਂ ਆਵਾਜ਼ ਪਛਾਣ ਲੈਂਦਾ ਵਾ।
ਪਛਾਣ ਲੈਣਾ ਆਵਾਜ਼ ਬਾਪੂ?
ਹਾਂਜੀ ਬਾਬਾ, ਸ਼ੁਭਮ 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 ਕਿੱਥੇ ਹੈ ਤੇਰਾ? ਸ਼ੁਭਮ ਕਿੱਥੇ ਹੈ? ਸ਼ੁਭਮ ਸ਼ੁਭਮ
ਕਿੱਥੇ ਤੁਰ ਗਿਆ ਤੈਨੂੰ ਘਰ ਦਾ ਨਹੀਂ ਪਤਾ ਲੱਗਦਾ?
ਭਾਈ ਭਾਈ, ਤੈਨੂੰ ਆਪਣੇ ਘਰ ਦਾ ਨਹੀਂ ਪਤਾ।
ਕਿੱਥੇ ਤੁਰ ਗਿਆ ਹੈ? ਤੈਨੂੰ ਘਰ ਦਾ ਨਹੀਂ ਪਤਾ ਲੱਗਾ?
ਰੱਬ ਮੇਰੇ ਕੋਲ ਮਾਰ ਚੱਲਾ ਵਿੱਚੋਂ।
ਬਾਪੂ ਦੀ ਅੱਖਾਂ ਦੀ ਲਾਈਟ ਬਿਲਕੁਲ ਜਾ ਚੁੱਕੀ ਆ, ਪਰਦੇ ਖਰਾਬ ਹੋ ਗਏ ਆ। ਡਾਕਟਰ ਕਹਿੰਦੇ ਹੁਣ ਪਿੱਛੋਂ ਲਾਈਟ ਚਲੇ ਗਈ ਆ, ਹੁਣ ਇਲਾਜ ਵੀ ਨਹੀਂ ਹੋ ਸਕਦਾ। ਪਰ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਇੱਕ ਵਾਰ ਬਾਪੂ ਦੀ ਅੱਖਾਂ ਵੀ ਚੈੱਕ ਕਰਾਈਏ ਤੇ ਸ਼ੁਭਮ ਵੀ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ ਲੋੜ ਆ ਸ਼ੁਭਮ ਨੂੰ, ਸ਼ੁਭਮ ਦੇ ਨਿੱਕੇ ਨਿੱਕੇ ਭਾਣਜੇ ਭਾਣਜੀਆਂ ਤੇ ਭੈਣਾਂ ਤੇ ਅੱਖਾਂ ਤੋਂ ਅੰਨ੍ਹਾ ਬਾਪੂ ਅੱਜ ਕਰੀਬ 1 ਮਹੀਨੇ ਬਾਅਦ ਆਪਦੇ ਪਰਿਵਾਰ ਨੂੰ ਮਿਲਿਆ।
ਕਿੱਥੇ ਕਿੱਥੇ ਨਹੀਂ ਜੀਵਨ ਤੇਰੇ ਵਾਸਤੇ, ਬਰਨਾਲੇ ਗਏ, ਲੁਧਿਆਣੇ ਗਏ, ਕਿੱਥੇ ਕਿੱਥੇ ਗਏ ਆ ਤੇਰੇ ਵਾਸਤੇ।
ਇੱਕ ਮਹੀਨਾ ਪਹਿਲਾਂ ਘਰੋਂ ਨਿਕਲਿਆ ਸੀ ਤੇ ਪਤਾ ਹੀ ਨਹੀਂ ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਤੁਰਿਆ ਆਇਆ, ਤੁਰਿਆ ਆਇਆ।
ਠੀਕ ਹੈ ਹੈਂ, ਠੀਕ ਹੈ।
ਜਲੰਧਰ ਤੋਂ ਲੁਧਿਆਣੇ ਆ ਗਿਆ।
ਕੋਈ ਗੱਲ ਨੀ ਪੁੱਤ, ਆਪੇ ਠੀਕ ਹੋ ਜਾਏਗਾ। ਤੈਨੂੰ ਮੈਂ ਕਿਹਾ ਪੁੱਤ, ਆਪੇ ਠੀਕ ਹੋ ਜਾਏਗਾ।
ਸ਼ੁਭਮ, ਇਹ ਕੌਣ ਆ?
ਡੈਡੀ, ਮੈਂ ਜਾਸੀ ਹਾਂ।
ਇਹ ਕੌਣ ਆ?
ਇਹ ਡੈਡੀ ਮੇਰਾ ਔਰ
ਮੈਂ ਕੌਣ ਆ?
ਆ ਉਹ ਹੀ ਰੋਸ਼ ਪਾਵ ਸੀ ਮੀ ਆਜ਼ਾਦਾ ਇਸ ਫੋਮ ਇਹ ਫੋ ਸੀ ਆਈ ਫੋ ਸੀ ਇਹ ਉਹ ਸੇ ਪਈ।
ਹੈ? ਇਹ ਕੌਣ ਆ?
ये मेरे लाडो है। हाँ, ये मम्मा है।
ਇਹ ਕੌਣ ਆ? ਅੱਛਾ, ਇਹ ਬੱਚੇ,
ये आपके ही हैं गोल्ड फ्राई।
ਇਹਦਾ ਕੀ ਨਾਮ ਬੱਚੇ ਦਾ?
इसका परी है।
ਹੈ ਪਰੀ ਇਹਦਾ ਨਾਂ?
परी। हाँ।
ਠੀਕ ਹੈ।
हाँ, रॉक्स है, मैं काल मारा आपके पापा में।
ਕਿੰਨੇ ਸਾਲ ਹੋ ਗਏ ਇਹਨੂੰ ਇਦਾਂ ਹਰ ਸਾਲ ਹੁੰਦੇ ਨੂੰ?
ਇਹ 2019 20 ਚ ਹੋਇਆ ਸੀਗਾ ਏਦਾਂ ਪਹਿਲੀ ਵਾਰੀ।
ਯਾਰ 5 ਸਾਲ ਹੋ ਗਏ।
ਹਾਂਜੀ।
ਦੇਖੋ ਪੁੱਤ, ਇਹਦੀ ਜੇ 2-2.5 ਸਾਲ ਲਗਾਤਾਰ ਦਵਾਈ ਚੱਲ ਜਾਵੇ ਨਾ, ਮਤਲਬ ਬਿਨਾਂ ਨਾਗੇ ਤੋਂ, ਇਹ ਬਿਲਕੁਲ ਠੀਕ ਹੋ ਜਾਊਗਾ।
ਹਾਂਜੀ ਹਾਂਜੀ, ਹਾਂ ਬਸ, ਹਾਂ
ਪਰ ਜਦੋਂ ਇਹ ਦਵਾਈ ਜਦੋਂ ਬਿਮਾਰ ਹੋ ਜਾਂਦਾ ਉਦੋਂ ਖਾ ਲੈਂਦਾ, ਫਿਰ ਬੰਦ ਕਰ ਦਿੰਦਾ।
ਹਾਂਜੀ।
ਬਸ ਜੀ, ਬਸ ਇਹੋ।
ਪਰ ਜੇ ਲਗਾਤਾਰ ਦਵਾਈ ਖਾ ਲਵੇ ਬਿਲਕੁਲ ਠੀਕ ਹੋ ਜਾਊ।
ਹਾਂ
ਹੁਣ ਇਹਦਾ ਇਲਾਜ ਇੱਥੇ ਚੱਲਦਾ ਸ਼ੁਰੂ ਹੋ ਗਿਆ ਸਾਡੇ ਕੋਲੇ, ਤੇ ਇਹਦੀ ਆਪਾਂ ਦਵਾਈ ਹੁਣ ਸ਼ੁਰੂ ਕਰਾਈ ਹੈ।
ਹਾਂਜੀ
ਇਹਦੀ ਦਵਾਈ ਬੰਦ ਨਹੀਂ ਕਰਨੀ ਆਪਾਂ।
ਹਾਂਜੀ। ਆ ਤੁਸੀਂ ਮੈਂ ਦੇਖੋ ਮੈਂ
ਤੁਸੀਂ ਦੱਸੋ ਜੇ ਇੱਥੇ ਰੱਖ ਕੇ ਕਰਾਉਣੀ ਆ ਤਾਂ ਆਪਾਂ ਇੱਥੇ ਰੱਖ ਕੇ ਕਰਾ ਦਿੰਦੇ ਹਾਂ ਦਵਾਈ।
ਹਾਂ ਹਾਂ, ਕੋਈ ਕਰਾ ਲਓ, ਕੋਈ ਗੱਲ ਨੀ ਬਾਈ, ਕੋਈ ਕੋਈ ਇਲਾਜ ਨਹੀਂ ਠੀਕ।
ਨਾਲੇ ਤੇਰੇ ਬਾਪੂ ਟੈਸਟ ਟੁਸਟ ਕਰਾ ਦਿੰਦੇ, ਅੱਖਾਂ ਦੇ ਚੈੱਕ ਕਰਾ ਦਿੰਦੇ, ਜੇ ਮਹਾਰਾਜ ਨੇ ਕਿਰਪਾ ਕਰਤੀ ਕੋਈ ਅੱਖਾਂ ਦੀ ਲਾਈਟ ਆ ਜਾਵੇ।
ਹਾਂ, ਮੈਂ ਨਾ ਮੈਂ ਕੋਈ ਨਾ, ਮੈਂ ਤੁਹਾਨੂੰ ਆਪਣਾ ਮਤਲਬ ਘਰ ਦਾ ਮਾੜਾ ਮਾੜਾ ਸਾਂਭ ਸੂੰਭ ਕੇ ਪਤਾ ਕਿਉਂ ਬਈ ਮਾਹੌਲ ਬਹੁਤ ਖਰਾਬ ਹੈ ਬਾਹਰ। ਸਾਡਾ ਘਰ ਜਿਹੜੇ ਨਾ ਉਹ ਗਲੀਆਂ ਐਵੇਂ, ਠੀਕ ਹੈ, ਚੋਰ ਉਚੱਕੇ ਬਹੁਤ ਫਿਰਦੇ ਆ, ਠੀਕ ਹੈ, ਰਾਤ ਨੂੰ ਕੋਈ ਖਤਰਾ ਤੇ ਮਾੜਾ ਮਾੜਾ ਸਮਾਨ ਚੁੱਕ ਕੇ ਲੈ ਜਾਣ, ਪਿੱਛੋਂ ਪਿੱਛੋਂ ਹੁੰਦਾ ਵੇ ਹੁੰਦਾ ਵੇ। ਮੈਂ ਕੋਈ ਇਕੱਲਾ, ਮੇਰਾ ਭਤੀਜਾ ਨਾਲ, ਠੀਕ ਹੈ, ਉਹ ਨਾਲ ਰਹਿੰਦੇ ਹੁੰਦੇ ਤੇ ਚੁੱਕ ਲੈਂਦੇ ਸਮਾਨ ਸਮੂਨ ਸਾਡੇ ਚੁੱਕ ਲੈਂਦੇ।
ਕਿਉਂਕਿ ਬਾਪੂ ਦੇ ਤੇਰਾ ਇਹੀ ਸਹਾਰਾ ਵਾ, ਜੇ ਇਹ ਠੀਕ ਹੋ ਜਾਵੇ ਫੇਰ ਹੀ ਆ।
ਹਾਂਜੀ, ਹਾਂ ਹਾਂ, ਕੋਈ ਗੱਲ ਨਹੀਂ ਬਾਈ, ਮੈਂ ਵੇਖੋ ਚਲੋ ਮੈਂ ਆਪਾਂ ਕਿਸੇ ਤਰੀਕੇ ਨਾਲ ਨਾ ਐਡਜਸਟਮੈਂਟ ਕਰ ਲਾਂਗਾ, ਠੀਕ ਹੈ।
ਕੱਲ ਨੂੰ ਧੀਆਂ ਮਗਰ ਵੀ ਖੜਨ ਜੋਗਾ ਹੋਊਗਾ, ਭਰਾ ਆਪਦੀਆਂ ਭੈਣਾਂ ਮਗਰ।
ਮੈਂ ਪਰ ਉਹ ਕੋਈ ਮੈਨੂੰ ਤਾਂ ਕੋਈ ਹੁੰਦੀ ਹੈ, ਕੋਈ ਗੱਲ ਮੈਂ ਗੱਲ ਆਪਣੇ ਮੁਹੱਲੇ 'ਚ ਕਰ ਲਾਂਗਾ, ਠੀਕ ਹੈ। ਇਹਨੂੰ ਤੁਸੀਂ ਠੀਕ ਕਰ ਦੋਗੇ ਨਾ, ਤੁਹਾਡੀ ਪਰਮਾਤਮਾ ਤੁਹਾਡੀ ਬੜੀ ਮਿਹਰਬਾਨੀ ਹੋਏਗੀ ਬਾਬੂ ਜੀ।
ਨਹੀਂ ਨਹੀਂ ਬਾਪੂ, ਐ ਨਾ ਕਹਿ, ਐ ਨਾ ਕਰ, ਕੋਈ ਨਾ। ਮਹਾਰਾਜ ਨੇ ਇਹਨੂੰ ਸਾਡੇ ਕੋਲੇ ਭੇਜਿਆ, ਕੋਈ ਸਬੱਬ ਬਣਾ ਕੇ ਭੇਜਿਆ ਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਕਹਿ ਰੋ ਨਾ ਭੈਣੇ, ਕਹਿ ਦੇ ਸ਼ੁਭਮ, ਕਹਿ ਰੋਣਾ ਨਹੀਂ ਭੈਣੇ।
मेरा पापा
ਇਹਨੇ ਦੋ ਜਦੋਂ ਮਾੜਾ ਮੋਟਾ ਇਹਨੇ ਦਵਾਈ ਖਾਧੀ ਨਾ, ਇਹਨੇ ਆਪ ਹੀ ਠੀਕ ਹੋ ਜਾਣਾ। ਦੇਖਿਓ ਥੋੜ੍ਹੇ ਦਿਨਾਂ ਚ ਇਹਨੇ ਸਾਰਿਆਂ ਨੂੰ ਪਛਾਣਨ ਲੱਗ ਪੈਣਾ ਮੈਂ ਇਹਨੇ।
ਇਹ ਕਿਹਨੂੰ ਚੱਕ ਲਿਆ? ਪਰੀ ਨੂੰ?
ਹਾਂ
ਐ ਸ਼ੁਭਮ, ਇਹ ਪਰੀ ਆ?
मेरा नाम है शुभम है।
ਇਹਦਾ ਨਾਮ ਵੀ ਸ਼ੁਭਮ ਆ?
हाँ मम्मा है शुभम ही।
ਅੱਛਾ।
हाँ, शनिवार।
ਹਾਂ ਹਾਂ, ਕਿਉਂ ਮੈਂ ਧੀਆਂ ਲੈ ਕੇ ਬੜਾ ਔਖਾ ਹੋ ਕਰਨਾ ਵਾ ਕਿ ਮੈਨੂੰ ਸਾਂਭਣਗੀਆਂ ਕਿ ਨਿਆਣੇ ਸਾਂਭਣਗੀਆਂ, ਠੀਕ ਹੈ। ਇਹਦਾ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ। ਮੈਂ ਬੱਚੇ ਨੂੰ ਬੜੀ ਵਾਰ ਕਿਹਾ, ਪੁੱਤਰ ਦੇਖ ਤੂੰ ਨਹੀਂ ਨਾ ਦੇਖ, ਜਦੋਂ ਤੈਨੂੰ ਪਤਾ ਲੱਗਦਾ ਨਾ ਤੈਨੂੰ ਮੈਨੂੰ ਫਲ ਪੈਂਦਾ ਮੇਰੇ ਸਰੀਰ ਦੇ ਵਿੱਚ ਪੈਂਦਾ ਵਾ, ਠੀਕ ਹੈ, ਤੇ ਥੋੜ੍ਹਾ ਤੂੰ ਰੈਸਟ ਕਰ ਲੈ, ਦਵਾਈ ਖਾਈ ਜਾ, ਤੇ ਉਹਨੇ ਰੈਸਟ ਕਰ ਲੈ।
और नहीं सੱਟ ਲੱਗੀ ਹੈਗੀ।
ਜਿੱਥੇ ਆਪਾਂ ਇੱਕ 10 ਦਿਨ 'ਚ ਠੀਕ ਹੋਣਾ, ਉੱਥੇ ਸਾਨੂੰ ਸਾਲ ਲੱਗ ਜਾਣਾ ਠੀਕ ਹੁੰਦਿਆਂ, ਠੀਕ ਹੈ।
ਇਹਦੇ ਸਰੀਰ ਤੇ ਬਹੁਤ ਸੱਟਾਂ, ਜਿਵੇਂ ਇਹਨੂੰ ਕਿਸੇ ਨੇ ਕੁੱਟਿਆ ਕਾਟਿਆ ਹੁੰਦਾ ਨਾ, ਆ ਬਾਹਾਂ ਤੇ ਬਹੁਤ ਇਹੋ ਜਿਹੀਆਂ ਝਰੀਟਾਂ, ਛੋਟੀਆਂ ਛੋਟੀਆਂ ਟੱਕ ਜੇ ਪੂਰੇ ਸਰੀਰ ਤੇ ਲੱਗੇ ਹੋਏ ਨੇ।
ਬਹੁਤ ਕੁੱਟੀ ਆ, ਹਾਂਜੀ, ਕੁੱਟਿਆ ਹੋਣਾ ਵੀ ਚਾਹ ਚਾਹ, ਹਾਂ ਹਾਂ, ਕੁੱਟਿਆ ਹੋਣਾ ਤੇ ਬੋਏ ਕੁੱਟਿਆ ਹੋਣਾ ਉਹੀ ਕਿ
ਲੇਟ।
ਹਾਂ।
ਕਿਹਨੇ ਮਾਰਿਆ ਸੀ ਸ਼ੁਭਮ ਤੈਨੂੰ?
ਨਹੀਂ ਮੰਮਾ, ਕੁਛ ਨਹੀਂ ਹੋਇਆ।
ਕਿੰਨੇ ਮਾਰੇ ਬਲੇਟ?
ਕਿਹਨੇ ਮਾਰਿਆ ਸੀ?
ਮੰਮਾ ਨੇ ਹੱਸ ਖੇਡ ਕੇ ਵੱਢ ਟੋਕ ਕੇ ਮਾਰਿਆ।
ਹੈਂ?
ਕਿੰਨੇ ਵੱਢਿਆ?
ਮੈਂ ਕੋਈ
ਉਹ ਬਚਪਨ ਨੂੰ ਸਾਨੂੰ ਪਾਲਿਆ ਨੇ ਮੰਮਾ ਨੇ, ਹੈ ਹੁਸਨ ਫਾਈ ਕਹਿੰਦੇ ਮੰਮਾ ਨੇ ਮਾਰ।
ਪਤਾ ਨਹੀਂ ਆਪ ਕੀ ਕੀ ਬੋਲਦਾ ਰਹਿੰਦਾ, ਕੀ ਕੀ ਨਹੀਂ ਬੋਲਦਾ ਹਾਂ, ਪੜ੍ਹਿਆ ਹੋਵੇ ਇਹਦਾ ਪਤਾ ਨਹੀਂ ਕੀ ਕੀ ਬੋਲਦਾ।
10 ਪੜਿਆ ਹੋਇਆ। ਸ਼ੁਭਮ, ਓ ਸ਼ੁਭਮ, ਕਿਵੇਂ ਯਾਰ?
ਹਾਂ ਮੰਮਾ, ਕੀ ਕਹਿਣਾ? ਆ ਠੀਕ ਹੈ ਮੰਮਾ, ਠੀਕ ਆ।
ਤੂੰ ਤਾਂ ਮੈਨੂੰ ਸਾਹਿਬਾ ਦੱਸੀ ਜਾਂਦਾ ਸੀ ਨਾ, ਤੇਰਾ ਨਾਂ ਤਾਂ ਸ਼ੁਭਮ ਆ ਯਾਰ।
ਨਹੀਂ ਨਹੀਂ ਨਹੀਂ, ਮੇਰਾ ਨਾਮ ਸਾਹਿਬਾ, ਤੁਹਾਡਾ ਨਾਮ ਹੈ ਸ਼ੁਭਮ।
ਨਹੀਂ ਨਹੀਂ, ਤੇਰਾ ਨਾਂ ਸ਼ੁਭਮ ਆ ਯਾਰ।
ਆ ਮੈਂ ਸ਼ੁਭਮ ਹੀ ਆ।
ਹਾਂ,
ਚਿੰਟੂ ਸਾਨੂੰ ਛੇੜਦਾ ਨਾ, ਸ਼ੁਭਮ ਹੀ ਸਾਹਿਬਾ। ਜੱਸ ਜੱਸ ਸ਼ੁਭਮ ਜੱਸ।
ਅੱਛਾ, ਜਸ ਸ਼ੁਭਮ ਜਸ।
ਆ ਉਹ ਹੀ।
ਇਹਨੂੰ ਰੈਸਟ ਚਾਹੀਦੀ, ਜਿੰਨੀ ਇਹਨੂੰ ਰੈਸਟ ਮਿਲਦੀ ਹੈ ਨਾ ਓਨਾ ਠੀਕ ਹੁੰਦਾ ਹੈ।
ਉਹਨਾਂ ਠੀਕ ਹੁੰਦਾ ਹੈ।
ਹਾਂ ਹਾਂ, ਜਿੰਨੀ ਰੈਸਟ ਮਿਲ ਜਾਏਗੀ ਨਾ ਇਹਨੂੰ, ਓਨਾ ਛੇਤੀ ਇਹਨੇ ਠੀਕ ਹੋ ਜਾਣਾ ਕਰਨਾ।
ਹੁਣ ਕੱਲ ਦਾ ਸੁੱਤਾ ਰਾਤ ਦਾ ਇਹ। ਚਲੋ, ਕਈ ਵਾਰੀ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਬੜੀ ਜਲਦੀ ਅਸਰ ਕਰਦੀਆਂ।
ਹਾਂ
ਕਰਿਆ ਕਰੋ ਅਰਦਾਸ ਇਹਨਾਂ ਲੋਕਾਂ ਵਾਸਤੇ, ਮਹਾਰਾਜ ਤੰਦਰੁਸਤੀਆਂ ਬਖਸ਼ਣ। ਇਹ ਵੀ ਆਪਣੇ ਪਿਓ ਦਾ ਪੁੱਤ ਆ, ਭੈਣਾਂ ਦਾ ਭਰਾ ਵਾ। ਮਾਂ ਤਾਂ ਦੁਨੀਆ ਤੋਂ ਜਾ ਚੁੱਕੀ ਆ, ਨਹੀਂ ਤਾਂ ਅੱਜ ਉਹ ਵੀ ਇਹਦੇ ਮਗਰ ਤੜਫਦੀ ਫਿਰਦੀ ਹੁੰਦੀ ਵਿਚਾਰੀ। ਕਰਿਓ ਅਰਦਾਸ ਸ਼ੁਭਮ ਠੀਕ ਹੋਵੇ, ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਆਪਣੇ ਪਰਿਵਾਰ ਨੂੰ ਸਾਂਭੇ।
ਹਾਂਜੀ ਹਾਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।